ਗੁੱਡ ਮਾਰਨਿੰਗ ਜੀ, ਮਾਨ ਫੈਮਿਲੀ ਵਲੌਗ ਦੇ ਵਿੱਚ ਤੁਹਾਡਾ ਸਾਰਿਆਂ ਦਾ ਬਹੁਤ ਬਹੁਤ ਸਵਾਗਤ ਹੈ। ਅਸੀਂ ਸਾਰੇ ਵਧੀਆ ਤੇ ਉਮੀਦ ਕਰਦੇ ਹਾਂ ਤੁਸੀਂ ਵੀ ਬਿਲਕੁਲ ਠੀਕ ਹੋਵੋਗੇ। ਤੇ ਟਾਈਮ ਹੋ ਗਿਆ ਜੀ 9 ਵੱਜ ਗਏ ਪੂਰੇ ਤੇ ਮਾਨ ਸਾਹਿਬ ਚਲੇ ਗਏ। ਅੱਜ ਯਸ਼ੂ ਨੂੰ ਹੈਗੀ ਛੁੱਟੀ ਤੇ ਯਸ਼ੂ ਬੈਠਾ ਅੰਦਰ ਰਜ਼ਾਈ ਵਿੱਚ। ਯਸ਼ੂ ਨੇ ਪੂਰੀ ਠੰਡ ਡਿਕਲੇਅਰ ਕੀਤੀ ਹੋਈ ਹੈ।
ਨਮਸਤੇ ਜੀ ਸਾਰਿਆਂ ਨੂੰ।
ਉੱਠ ਜਾ ਹੁਣ।
ਲੈ।
ਕਰਿਆ ਬਰਸ਼ ਬਰੁਸ਼ ਕਰਿਆ?
ਬਰਸ਼ ਕਰ ਲਿਆ।
ਦੇਖੋ ਯਸ਼ੂ ਕਿੰਨਾ ਪੜ੍ਹਦਾ ਹੈ ਵਿਚਾਰਾ, ਇੱਥੇ ਵੀ ਕਿਤਾਬਾਂ ਖਿਲਾਰੀਆਂ, ਉੱਥੇ ਵੀ ਕਿਤਾਬਾਂ ਖਿਲਾਰੀਆਂ। ਖੋਲੀਆਂ ਵੀ ਹੈ ਕਿ ਇੱਦਾਂ ਹੀ ਬਸ?
ਐਂ ਹੀ ਪਈਆਂ।
ਐਂ ਹੀ ਪਈਆਂ, ਆਪੇ ਪੜ੍ਹ ਰਹੀਆਂ ਹੈ ਨਾ ਉਹ। ਠੀਕ ਹੈ, ਠੀਕ ਹੈ, ਬਸ ਇੱਦਾਂ ਕਰਦੇ ਆ ਫਿਰ। ਰਜ਼ਾਈਆਂ ਕੱਢਦੀ ਬਾਹਰ ਧੁੱਪੇ, ਠੀਕ ਹੈ? ਫਿਰ ਬਿਸਤਰਾ ਕਰਕੇ ਉਹ ਕਰ ਦਾਂਗੇ ਸੈਟਿੰਗ। ਵੈਸੇ ਹਾਲੇ ਗਰਮ ਬੈੱਡਸ਼ੀਟ ਕੱਢਣ ਦੀ ਤਾਂ ਨਹੀਂ ਲੋੜ?
ਨਹੀਂ ਨਹੀਂ, ਠੀਕ ਹੈ।
ਇਹੀ ਠੀਕ ਹੈ। ਚਲੋ ਨਾਸ਼ਤਾ ਬਣਾ ਦਾਂ?
ਬਣਾ ਦਿਓ, ਬਣਾ ਦਿਓ।
ਕਰਿਆ ਬਰਸ਼ ਵਗੈਰਾ ਕਰਿਆ? ਨਹਾਉਣਾ ਨਹੀਂ?
ਬਾਅਦ ਚ ਨਹਾਊਂਗਾ।
ਅੱਜ ਛੁੱਟੀ ਹੈ ਤੇ ਮਤਲਬ ਪੂਰਾ ਇੰਜੋਏ ਹੋ ਰਿਹਾ ਹੈ।
ਹੋਰ ਕੀ।
ਚਲੋ ਜੀ, ਯਸ਼ੂ ਵਾਸਤੇ ਬਣਾਵਾਂ ਨਾਸ਼ਤਾ ਤੇ ਮੈਂ ਵੀ ਆਪਣਾ ਸ਼ਾਲ ਵਗੈਰਾ ਕੱਢ ਲਿਆ। ਹੁਣ ਠੰਡ ਨੇ ਜ਼ੋਰ ਪਕੜਨਾ ਕਰਤਾ ਸ਼ੁਰੂ। ਤੇ ਪਹਿਲਾਂ ਮੈਂ ਯਸ਼ੂ ਵਾਸਤੇ ਬ੍ਰੇਕਫਾਸਟ ਬਣਾ ਦੇਵਾਂ। ਮੇਰਾ ਹੈਗਾ ਅੱਜ ਫਾਸਟ, ਸ਼ੁੱਕਰਵਾਰ ਹੈ ਅੱਜ, ਤੇ ਮੈਂ ਤਾਂ ਨਾਸ਼ਤਾ ਕਰਨਾ ਨਹੀਂ, ਮੈਂ ਚਾਹ ਚੂਹ ਪੀ ਲਈ ਹੋਈ ਹੈ। ਪਹਿਲਾਂ ਤੁਹਾਨੂੰ ਬਾਹਰ ਦਾ ਨਜ਼ਾਰਾ ਦਿਖਾਉਂਦੀ ਹਾਂ। ਧੁੱਪ ਨਿਕਲੀ ਹੈ ਅੱਜ ਸੋਹਣੀ, ਐਨ ਤਿੱਖੀ ਧੁੱਪ ਨਿਕਲੀ ਹੋਈ ਹੈ ਬਾਹਰ। ਸਵੇਰ ਦੇ ਟਾਈਮ ਧੁੰਦ ਬਹੁਤ ਹੁੰਦੀ ਹੈ। ਸਾਡੇ ਨੇਬਰ 'ਚ ਮੈਰਿਜ ਸੀਗੀ, ਉਹ ਵੀ ਖਤਮ ਹੋ ਗਈ ਹੁਣ। भैया, भैया, ये वाली भी गाड़ी धो जाना आज। हाँ, क्यों, बाद में आना है क्या? आज दूसरे भैया नहीं आए? अच्छा, चलो, जब भी टाइम मिले तो कर जाना इसको साफ। हाँ, ਬਾਹਰ ਪਾਣੀ ਵੀ ਲਗਾਇਆ ਹੋਇਆ ਮੈਂ ਗਾਰਡਨ 'ਚ।
ਦੇਖੋ, ਬੋਤਲ ਦੇ ਵਿੱਚ ਮਨੀ ਪਲਾਂਟ ਮੇਰਾ ਬਹੁਤ ਸੋਹਣਾ ਨਿਕਲ ਰਿਹਾ। ਦੋ ਤਿੰਨ ਪੱਤੇ ਸੀ ਜਦੋਂ ਲਗਾਏ ਸੀ ਮੈਂ, ਅੱਛੀ ਗਰੋਥ ਲੈ ਰਹੇ ਹੈ ਇਹ।
ਕੀ ਬਣਾ ਰਹੇ ਹੋ?
ਆਲੂ ਵਾਲੀ ਪਰੌਂਠੀ। ਦੁੱਧ ਨੂੰ ਉਬਾਲੀ ਆ ਗਈ।
ਆਲੂ ਵਾਲੀ ਪਰੌਂਠੀ ਕਿਹੜੀ? ਇਹ ਤਾਂ ਕੱਲ੍ਹ ਵਾਲੀ ਸਬਜ਼ੀ ਹੈ ਆਲੂ ਮੇਥੀ ਵਾਲੀ, ਉਹੀ ਪਰੌਂਠੀ ਅੱਜ ਪਾਤੀ।
ਹੋਰ ਦੇਖੀ, ਬਹੁਤ ਸਵਾਦ ਬਣਨੀ ਹੈ, ਕ੍ਰਿਸਪੀ ਕ੍ਰਿਸਪੀ ਬਣਨਗੀਆਂ ਪੂਰੀਆਂ। ਹੋਰ।
ਕੱਲ੍ਹ ਫੰਕਸ਼ਨ ਹੈ ਸਕੂਲ 'ਚ।
ਹਾਂ, ਇਨਵੀਟੇਸ਼ਨ ਨਹੀਂ ਦਿੰਦੇ ਤੁਹਾਡੇ ਸਕੂਲ 'ਚ ਤਾਂ, ਨਾ?
ਨਾ।
ਬਸ ਐ ਓਪਨ ਹੈ, ਜਿਹੜਾ ਮਰਜ਼ੀ ਆ ਜਾਵੇ।
ਫੇਟ ਹੀ ਹੁੰਦਾ ਉੱਪਰ, ਜਿਹੜਾ ਇਨਵੀਟੇਸ਼ਨ ਵਾਲਾ ਹੁੰਦਾ ਉਹ ਐਨੂਅਲ ਫੰਕਸ਼ਨ ਹੁੰਦਾ।
ਅੱਛਾ।
ਫੇਟ ਦਾ ਮਤਲਬ ਵੀ ਓਪਨ ਹੁੰਦਾ, ਕੋਈ ਵੀ ਆ ਸਕਦਾ।
ਓਪਨ ਹੁੰਦੀ ਹੈ, ਹਾਂ। ਆਹੋ, ਫਿਰ ਉਹਨਾਂ ਨੇ ਆਪਣੀ ਵੀ ਤਾਂ ਟਿੱਕੀਆਂ ਗੋਲ ਗੱਪੇ ਵੀ ਤਾਂ ਸੇਲ ਕਰਨੇ ਆ।
ਤੁਸੀਂ ਵੀ ਆਓਗੇ?
ਦੇਖੂੰਗੀ ਮੈਂ, ਜੇ ਹੋਇਆ ਤਾਂ ਇੱਧਰੋਂ ਆਂਟੀ ਜੇ ਗਏ ਨਾਲ ਵਾਲੇ।
ਹਾਂ।
ਫਿਰ ਤਾਂ ਆ ਜਾਵਾਂਗੇ। ਮਨਦੀਪ ਦੇ ਮੰਮਾ ਦੇ ਤਾਂ, ਮਨਵੀਰ ਦੇ, ਸੌਰੀ, ਮਨਦੀਪ ਨਹੀਂ, ਮਨਵੀਰ ਦੇ। ਹੋਰ।
ਮੈਂ ਤਾਂ ਸਵੇਰੇ ਚੱਲ ਜੂੰਗਾ 8:30 9 ਵਜੇ।
ਅੱਛਾ।
ਹੂੰ।
ਤੇ ਜਾਏਗਾ ਕਿ ਆਟੋ ਵਾਲੇ ਵੀ ਕਹਿ ਦਾਂਗੇ।
ਆਟੋ ਵਾਲੇ ਤੇ ਜਾਊਂਗਾ।
ਹਨਾ, ਆਟੋ ਵਾਲੇ ਹੀ ਲੈ ਜਾਏਗਾ।
ਉਹ ਤਾਂ ਕਹਿ ਰਿਹਾ ਸੀ।
ਲਓ ਜੀ, ਯਸ਼ੂ ਦੀ ਮੇਥੀ ਵਾਲੀ ਪਰੌਂਠੀ ਰੈਡੀ ਵਿਦ ਮੱਖਣ। ਮੇਰਾ ਵਰਤ ਹੈ, ਪਰ ਸਵਾਦ ਆ ਰਿਹਾ ਦੇਖ ਕੇ ਪਰੌਂਠੀ ਦਾ, ਕ੍ਰਿਸਪੀ ਕ੍ਰਿਸਪੀ। ਲਓ ਜੀ ਮਹਾਰਾਜ, ਚਾਹ ਨਾਲ ਦੇ ਦੇਵਾਂ?
ਹੂੰ।
ਠੀਕ। ਚਲ ਜੀ, ਰੋਟੀ ਦਾ ਤਾਂ ਹੋ ਗਿਆ ਆਪਣਾ ਬ੍ਰੇਕਫਾਸਟ ਦਾ ਕੰਮ ਖਤਮ ਤੇ ਮੈਂ ਲੱਗੀ ਇੱਧਰ ਮਿਰਚਾਂ ਪੀਸਣ। ਮੇਰੀ ਜਿਹੜੀ ਪੁਰਾਣੀ ਮਿਕਸੀ ਸੀ, ਉਹਦਾ ਜਾਰ ਖਰਾਬ ਹੋ ਗਿਆ ਤੇ ਮੈਂ ਹੁਣ ਇਹ ਲਿਆਈ ਹਾਂ ਨਵੀਂ। ਪਰਸੋਂ ਪਰਸੋਂ ਲਿਆਈ ਸੀ ਨਵੀਂ ਇਹ। ਤੇ ਇਹਦੇ ਵਿੱਚ ਅੱਜ ਮੈਂ ਲੱਗੀ ਹੋਈ ਹਾਂ ਮਿਰਚਾਂ ਪੀਸਣ। ਥੋੜ੍ਹੀਆਂ ਜਿਹੀਆਂ ਪੀਸੀਆਂ ਮੈਂ, ਪਰ ਹਾਲੇ ਥੋੜ੍ਹੀ ਥੋੜ੍ਹੀਆਂ ਮੋਟੀਆਂ ਹੈ। ਇੱਕ ਅੱਧੀ ਵਾਰੀ ਹੋਰ ਇਹਨੂੰ ਕਰਕੇ ਨਾ, ਪਰ ਮੈਨੂੰ ਚੀਜ਼ ਬੜੀ ਵਧੀਆ ਲੱਗੀ ਇਹ। ਉਹ ਦੂਜੀ ਦਾ ਕਾਫੀ ਵੱਡਾ ਨਾ, ਉਹ ਪਹਿਲਾਂ ਉਹਨੂੰ ਰੱਖਣ ਨੂੰ ਜਗ੍ਹਾ ਚਾਹੀਦੀ ਹੈ, ਕੁਛ ਹੈ। ਉਹਦੀ ਬਿਲਕੁਲ ਆਵਾਜ਼ ਨਹੀਂ ਹੈ। ਮਸਾਲੇ ਮਸੂਲੇ ਐਨ ਵਧੀਆ ਪੀਸਦੀ ਹੈ ਇਹ। ਮੈਂ ਕੱਲ੍ਹ ਰਾਜਮਾਂਹ ਵਾਸਤੇ ਮਸਾਲਾ ਬਣਾਇਆ ਸੀਗਾ, ਇੰਨਾ ਸੋਹਣਾ ਹੋਇਆ ਨਾ।
ਪਰ ਠੀਕ ਕਰਾ ਕੇ ਰੱਖੂੰਗੀ ਉਹਨੂੰ ਵੀ, ਕਿਉਂਕਿ ਉਹਦੇ ਵਿੱਚ ਵੀ ਨਾ ਕਈ ਵਾਰੀ ਕੋਈ ਚੀਜ਼ ਹੁੰਦੀ ਹੈ, ਕੁਛ ਲੋੜ ਪੈ ਜਾਂਦੀ, ਕਦੇ ਇਹ ਖਰਾਬ ਹੋ ਜਾਵੇ, ਕੁਛ ਹੋ ਜਾਵੇ। ਉਹਨੂੰ ਭਾਈ ਨੂੰ ਦਿਖਾਇਆ ਸੀਗਾ, ਉਹ ਕਹਿੰਦਾ ਕਿ ਜਾਰ ਤਾਂ ਠੀਕ ਹੈਗਾ ਇਹਦਾ, ਜਿਹੜਾ ਮਿਕਸੀ ਦੇ ਉੱਪਰ ਉਹ ਗੋਲ ਜਿਹੇ ਡੰਡੇ ਜਿਹੇ ਹੁੰਦੇ ਆ ਨਾ, ਉਹ ਖਰਾਬ ਹੋਣਗੇ। ਹੁਣ ਲੈ ਕੇ ਜਾਵਾਂਗੇ, ਸੰਡੇ ਨੂੰ ਹੀ ਜਾ ਸਕਾਂਗੇ, ਫਿਰ ਸੰਡੇ ਨੂੰ ਲੈ ਕੇ ਆਵਾਂਗੀ ਉਹਨੂੰ ਤੇ ਦੇਖਦੇ ਹਾਂ ਉਹਦਾ ਕੀ ਬਣਦਾ। ਮਾਨ ਸਾਹਿਬ ਤਾਂ ਕਹਿ ਰਹੇ ਸੀ ਵੱਡੀ ਵਾਲੀ ਮਿਕਸੀ ਲੈ ਲੈ। ਮੈਂ ਕਿਹਾ ਨਹੀਂ, ਵੱਡੀ ਤਾਂ ਫਿਰ ਮੈਂ ਫੂਡ ਪ੍ਰੋਸੈਸਰ ਹੀ ਲਊਂਗੀ ਇੱਕੋ ਵਾਰੀ, ਜੇ ਲੈਣਾ ਚੰਗੀ ਤਰ੍ਹਾਂ ਤੇ ਜੂਸ ਚਾਸ ਵੀ ਨਿਕਲ ਜਾਵੇ। ਮਸਾਲਿਆਂ ਵਾਸਤੇ ਤਾਂ ਵਧੀਆ ਚੀਜ਼ ਹੈ। ਮਿਰਚਾਂ ਵਧੀਆ ਹੋ ਗਈਆਂ ਮਿਰਚਾਂ। ਇਹਨੂੰ ਕੱਢਣਾ ਵੀ ਸੌਖਾ ਹੈ। ਮੇਰੀਆਂ ਮਿਰਚਾਂ ਖਤਮ ਹੋ ਗਈਆਂ ਸੀ ਮਸਾਲੇ 'ਚ। ਮਿਰਚਾਂ ਦਾ ਧੁਆਸਾ ਚੜ੍ਹ ਜਾਂਦਾ। ਤੈਨੂੰ ਨਹੀਂ ਚੜ੍ਹ ਰਿਹਾ?
ਹੂੰ ਹੂੰ।
ਮੈਂ ਬੋਲ ਰਹੀ ਹਾਂ ਨਾ, ਐਕਚੁਅਲੀ ਬੋਲਣ ਕਰਕੇ ਵੀ ਚੜ੍ਹ ਜਾਂਦਾ। ਚਲੋ ਜੀ, ਆਪਣੀਆਂ ਦੋਨੋਂ ਡੱਬੀਆਂ ਗਈਆਂ ਭਰ, ਕਈ ਦਿਨ ਚੱਲ ਜਾਣੀਆਂ। ਨਮਕ ਵਗੈਰਾ ਵੀ ਕੱਢਣਾ, ਇਹਨੂੰ ਧੋਣਾ ਬੜਾ ਈਜ਼ੀ ਹੈ, ਆਰਾਮ ਨਾਲ ਚੱਕ ਕੇ ਜਿਵੇਂ ਮਰਜ਼ੀ ਧੋ ਲਓ ਡੱਬੇ ਨੂੰ। ਨਾਲੇ ਇਹਦੇ ਨਾ ਅੰਦਰ ਪਾਣੀ ਨਹੀਂ ਜਾਂਦਾ ਫਿਰ, ਕਿਉਂਕਿ ਇਹ ਵਿੱਚ ਉਹਦੇ ਨਹੀਂ ਨਾ ਹੈਗਾ, ਉਹ ਉੱਪਰ ਢੱਕਣ ਕਰਕੇ ਅਲੱਗ ਰਹਿ ਜਾਂਦਾ, ਇਹ ਉੱਪਰ ਹੀ ਰਹਿ ਜਾਂਦੀ ਇਹ ਚੀਜ਼ ਅਤੇ ਇਹਦੇ ਵਿੱਚ ਫਿਰ ਪਾਣੀ ਨਹੀਂ ਜਾਂਦਾ। ਐਕਚੁਅਲੀ ਮਸ਼ੀਨ ਹੁੰਦੀ ਹੀ ਖਰਾਬ ਇਸ ਕਰਕੇ ਕਿ ਜੇ ਉਹਦੇ ਵਿੱਚ ਪਾਣੀ ਚਲਾ ਜਾਵੇ ਤਾਂ।
ਤੁਹਾਡੇ ਚਿੱਟੇ ਛਾੜ ਵਾਲੀ ਹੁੰਦੀ ਹੈ।
ਚਿੱਟੇ ਚਾਲ ਵਾਲੀਆਂ ਤਾਂ ਬਹੁਤ ਠੰਡੀਆਂ ਹੁੰਦੀਆਂ।
ਹੋਰ।
ਨਹੀਂ, ਗਰਮ ਵਾਲੀ ਚੜਾਉਂਗੀ ਨਾ ਇਹਦੇ ਉੱਪਰ ਤਾਂ। ਫਿਲਹਾਲ ਇੱਦਾਂ ਹੀ ਰੱਖ ਦੇਣੀਆਂ ਸੀ, ਹਾਲੇ ਤਾਂ ਠੰਡੀਆਂ ਹੋ ਜਾਣਗੀਆਂ।
ਠੰਡੀ ਤਾਂ ਹੈ ਹਲੇ ਕਿਹੜਾ ਗਰਮ ਵੀ ਹੈ।
ਹਾਂ, ਹਲੇ ਨਹੀਂ, ਮੀਨਸ ਵੀ ਹਲੇ ਧੁੱਪ ਨਹੀਂ ਨਾ ਆਈ ਇੱਥੇ, ਬਾਹਰ ਚਿੱਲ ਹੋ ਜਾਂਦੀ ਹੈ।
ਜੇ ਧੁੱਪ ਆਊਗੀ, ਇਹਨਾਂ ਦੇ ਵਿੱਚ ਵੜ ਕੇ ਸੋ ਜਾਂਗੇ।
ਹੋਰ ਧੁੱਪੇ ਇਹਨਾਂ ਦੇ ਵਿੱਚ ਵੜ ਕੇ ਸੋ ਜੀ।
ਐ ਛੋਟਾ ਜਿਹਾ ਹੋਵੇ ਨਾ ਪੈਕ ਜਿਹਾ।
ਹਾਂ, ਠੀਕ ਹੈ, ਠੀਕ ਹੈ, ਸਹੀ ਹੈ। ਤੇ ਆਪਣੀ ਚੱਦਰ ਚੁੱਦਰ ਝਾੜਦੀ, ਸਾਰੀ ਸੈੱਟ ਕਰ ਦੇ।
ਥੋੜੀ ਦੇਰ ਤੱਕ ਝਾੜਦੇ ਆ।
ਥੋੜੀ ਦੇਰ ਤੱਕ ਨਹੀਂ, ਆਂਟੀ ਆ ਰਹੇ ਹੈ, ਝਾੜ ਦੇ ਇਹਨਾਂ ਨੂੰ ਫਟਾਫਟ।
ਉਹ ਨਹੀਂ ਨਹੀਂ।
Please, please, please.
ਨਹੀਂ।
ਵੀਰੇ, ਤੇਰੀ ਵੀਡੀਓ ਬਣ ਰਹੀ ਹੈ ਇੱਥੇ।
ਇਹ ਸਬਜ਼ੀਆਂ ਦਾ ਕੋਈ ਤਾਂ ਵਜ੍ਹਾ ਹੈਗਾ ਐਵੇਂ।
ਹਾਂ, ਚੱਦਰ ਝਾੜ ਤੇ, ਝਾੜ ਕੇ ਆਰਾਮ ਨਾਲ ਪਿਆ ਰਹਿ। ਮੈਂ ਕਿਹੜਾ ਤੈਨੂੰ ਵਿੱਚੋਂ ਕੰਬਲ ਦੇ ਕੱਢ ਰਹੀ ਹੈ ਫਿਰ। ਉੱਠ ਜਾ।
ਉੱਠ ਜਾ, ਇਹ ਵੀ ਵਿਚਾਰੀਆਂ ਠੰਡ ਲੱਗ ਰਹੀ ਹੋਣੀ ਇਹਨਾਂ ਨੂੰ ਵੀ। ਦੇਖ ਲੈ, ਥੋੜਾ ਜਿਹਾ ਧੂਫ ਧਾਫ ਦੇ ਦੇ।
ਬਾਅਦ ਚੋਂ ਕਰਾਂਗੇ, ਹਲੇ ਤਾਂ 9 ਵਜੇ।
ਕੋਈ ਅੱਛਾ, ਇਹਨੂੰ ਕੱਢ ਤਾਂ ਦੇ, ਚੱਕ ਤਾਂ ਦੇ ਨਾ ਇੱਕ ਵਾਰੀ, ਸੈਟਿੰਗ ਜੀ ਕਰ ਦੇ ਸੋਹਣੀ ਜੀ, ਕਮਰਾ ਆਪਣਾ ਐਨ ਸਜਾ ਦੇ।
ਨਹਾਣਾ ਵੀ ਅੱਜ, ਤੁਸੀਂ ਉਹ ਕਰ ਦਿਓ, ਸਿਰ ਝੱਸ ਦਿਓ, ਫਿਰ ਨਹਾਵਾਂਗੇ।
ਠੀਕ ਹੈ, ਝੱਸ ਦੂੰਗੀ। ਠੀਕ ਹੈ, ਠੀਕ ਹੈ, ਝੱਸ ਦੂੰਗੀ। ਚੰਗੀ ਤਰ੍ਹਾਂ, ਚੰਗੀ ਤਰ੍ਹਾਂ, ਚੰਗੀ ਤਰ੍ਹਾਂ।
ਦੁਬਾਰਾ ਕਰ ਲੈਣਾ, ਇਹ ਰੱਖਣਾ।
ਅੱਛਾ, ਚੱਲ ਠੀਕ ਹੈ, ਚੱਦਰ ਝਾੜ ਫਿਰ, ਮੈਂ ਉੱਧਰ ਬਰਤਨ ਕਰ ਆਵਾਂ, ਆਂਟੀ ਆ ਰਹੀ ਆ ਫਿਰ। ਚਲੋ ਜੀ, ਨਹਾ ਨੂਹ ਕੇ ਮੈਂ ਹੋ ਗਈ ਫ੍ਰੀ ਤੇ ਵਾਲ ਮੇਰੇ ਗਿੱਲੇ ਹਲੇ, ਮੈਂ ਜਾ ਕੇ ਧੁੱਪੇ ਸੁਕਾਨੀ ਆ ਵਾਲਾਂ ਨੂੰ। ਲਓ ਜੀ, ਟਾਈਮ ਹੋ ਗਿਆ 2 ਵਜੇ ਦਾ ਤੇ ਮੈਂ ਉਹ ਆਲੂ ਉਬਾਲੇ ਹੋਏ ਆ ਥੋੜੇ ਜਿਹੇ ਤੇ ਨਾਲ ਮੈਂ ਲੱਗੀ ਇਹਨਾਂ ਦੀਆਂ ਟਿੱਕੀਆਂ ਬਣਾਉਣ, ਕਿਉਂਕਿ ਮੇਰਾ ਹੈਗਾ ਵਰਤ ਤੇ ਵਰਤ ਵਿੱਚ ਮੈਂ ਟਿੱਕੀਆਂ ਜਿਹੀਆਂ ਬਣਾ ਕੇ ਖਾ ਲੈਂਦੀ ਹੁੰਦੀ ਆ, ਫਿਰ ਉਹਦੇ ਨਾਲ ਕਾਫੀ ਦੇਰ ਤੱਕ ਸਬਰ ਰਹਿੰਦਾ, ਭੁੱਖ ਨਹੀਂ ਲੱਗਦੀ। ਤੇ ਧਨੀਆ ਘਰ ਦਾ ਮੈਂ। ਲਓ ਜੀ, ਆਪਣੀਆਂ ਟਿੱਕੀਆਂ ਤੇ ਹੋ ਰਹੀਆਂ ਰੈਡੀ। ਇਹਨਾਂ 'ਚ ਮੈਂ ਪਿਆਜ਼ ਵਗੈਰਾ ਨਹੀਂ ਪਾਉਂਦੀ ਕੁਛ ਵੀ, ਬਸ ਨਮਕ, ਮਿਰਚ ਤੇ ਧਨੀਆ, ਹੋਰ ਕੁਛ ਨਹੀਂ ਪਾਇਆ। ਤੇ ਇੱਕ ਟਿੱਕੀ ਪਹਿਲਾਂ ਮੈਂ ਦੇ ਦੇਵਾਂ ਯਸ਼ੂ ਨੂੰ। ਇਹਦੇ ਉੱਪਰ ਪਾਵਾਂਗੀ ਨਮਕ, ਥੋੜੀ ਜਿਹੀ ਲਾਲ ਮਿਰਚ, ਜੀਰਾ ਪਾਊਡਰ, ਕਾਲੀ ਮਿਰਚ। ਪਹਿਲਾਂ ਮੈਂ ਯਸ਼ੂ ਦੀ ਪਲੇਟ ਕਰਤੀ ਰੈਡੀ। ਯਸ਼ੂ ਜੀ, ਕੀ ਹੈ? ਕੀ ਹੈ, ਕੀ ਹੈ?
ਟਿੱਕੀ ਵਾ, ਟਿੱਕੀ ਵਾ, ਖਾ ਲਾਂਗੇ।
ਕੀ ਹੈ, ਕੀ ਹੈ?
ਟਿੱਕੀ ਵਾ, ਖਾ ਲਾਂਗੇ।
ਚਲੋ ਜੀ, ਯਸ਼ੂ ਖਾ ਰਿਹਾ ਟਿੱਕੀ ਤੇ ਜਿਹਨੇ ਜਿਹਨੇ ਖਾਣੀ ਹੈ ਆ ਸਕਦੇ ਹੋ ਤੁਸੀਂ। ਔਰ ਅੱਜ ਦਾ ਵਲੌਗ ਮੈਂ ਇੱਥੇ ਖਤਮ ਕਰ ਰਹੀ ਹਾਂ। ਮਾਨੀ ਨਹੀਂ, ਉਹ ਚਟਨੀ ਨਹੀਂ ਮੈਂ ਬਣਾਈ।
ਇਹੀ ਖਾ ਲਿਆ, ਫਿਰ ਆਪਾਂ 3 ਕੁ ਵਜੇ ਫਿਰ ਚੌਲ ਖਾਣਾ।
ਹਾਂ, ਚਾਵਲ ਬਣੇ ਹੋਏ ਆ ਤੇਰੇ, ਫਿਰ 3 ਕੁ ਵਜੇ ਖਾ ਲੈਣੇ ਆਪਣੇ।
ਚਲੋ ਜੀ, ਹੁਣ ਮੈਂ ਵੀ ਖਾ ਲਵਾਂ ਟਿੱਕੀ, ਮੈਨੂੰ ਵੀ ਲੱਗੀ ਹੋਈ ਹੈ ਭੁੱਖ ਬਹੁਤ। ਉਸ ਤੋਂ ਬਾਅਦ ਮੈਂ ਕਰਾਂਗੀ ਪੂਜਾ ਵਗੈਰਾ। ਤੇ ਜਿਹੜੇ ਚੈਨਲ ਤੇ ਨਵੇਂ ਹੈ, ਪਲੀਜ਼ ਸਬਸਕ੍ਰਾਈਬ ਜ਼ਰੂਰ ਕਰ ਦਿਆ ਕਰੋ।